ਉਹ ਵੀ ਆਪਣਾ ਪਹੁੰਚ ਚੁੱਕਿਆ ਕੰਮ ਤੇ। ਬੋਈ ਪੈਪ ਨਾ ਵੱਢਦੀ। ਬਹੁਤ ਵਧੀਆ ਜਿਹੜੀ ਸਫਾਈ ਹੋ ਰਹੀ ਆ ਖਾਲੇ ਦੀ ਜੀਸੀਬੀ ਨਾਲ। ਆਹ ਰਾਹ ਜਿਹੜਾ ਰਾਹ ਤੇ ਨਾਲ ਮਿੱਟੀ ਲਾਤੀ ਹੈਗੀ ਵੀ ਰਾਹ ਹੋਰ ਖੁੱਲ ਜੂਗਾ। ਵਧੀਆ ਜਿਹੜਾ ਕੰਮਕਾਰ ਹੋ ਰਿਹਾ। ਸਰਪੰਚ ਸਾਹਿਬ ਆਪਣੇ ਹਰਦੀਪ ਸਿੰਘ ਜੀ ਢਿੱਲੋ ਸਾਹਿਬ ਵਧੀਆ ਕੰਮ ਕਰਵਾ ਰਹੇ ਆ ਕੋਲੇ ਖੜ੍ਹ ਕੇ। ਜੀ ਦੋਸਤੋ, ਬਸ ਕੰਮ ਥੋੜ੍ਹਾ ਹੀ ਰਹਿ ਗਿਆ ਤੇ ਇਧਰਲੇ ਪਾਸੇ ਬੌਬੀ ਲੱਗਿਆ ਪਿਆ ਆਪਣਾ। ਇਹ ਪੁਲੀ ਸੀਗੀ ਤੇ ਪੁਲੀ ਖਾਲੀ ਕਰ ਰਿਹਾ ਤੇ ਬਸ ਇੱਥੋਂ ਦੇਖੋ ਵੀ ਕੰਮ ਥੋੜ੍ਹਾ ਹੀ ਰਹਿ ਗਿਆ, ਅੱਗੇ ਪੱਕਾ ਆਪਣਾ ਖਾਲਾ ਚੱਲ ਪੈਣਾ। ਕੰਮ ਰਹਿ ਗਿਆ ਥੋੜ੍ਹਾ ਹੀ ਤੇ ਮੁੜ ਕੇ ਹੋਰ ਕੰਮ ਵੱਢਣਾ ਆਪਾਂ। ਠੀਕ ਹੋ ਰਿਹਾ ਕੰਮ?
ਹਾਂਜੀ ਹਾਂਜੀ, ਵਧੀਆ।
ਕੀ ਕਹਿਣਾ ਚਾਹੁੰਦੇ ਆ?
ਕਹਿਣਾ ਚਾਹੁੰਦਾ ਇਹ ਜਿਹਾ ਕੰਮ ਬਹੁਤ ਵਧੀਆ ਹੋ ਰਿਹਾ।
ਠੀਕ ਆ,
ਹਾਂ, ਧੰਨਵਾਦ ਸਰਪੰਚ ਸਾਹਿਬ ਦੇ।
ਠੀਕ ਆ ਜੀ। ਹਾਂ ਵੀ ਦੋਸਤੋ, ਜਿੰਨੇ ਵੀ ਆਪਣੇ ਪਿੰਡ ਵਾਲੇ ਵੀਰ ਆ ਸਾਰੇ ਕੰਮ ਤੋਂ ਖੁਸ਼ ਆ ਵੀ ਬਹੁਤ ਵਧੀਆ ਸਰਪੰਚ ਸਾਹਿਬ ਕੰਮ ਕਰ ਰਹੇ ਆ। ਸੋ ਇੱਦਾਂ ਜਦੋਂ ਹੱਲਾਸ਼ੇਰੀ ਮਿਲਦੀ ਆ ਤੇ ਹੋਰ ਨਾ ਹੋਰ ਕੋਈ ਵੀ ਕੰਮ ਵਧੀਆ ਜਿਹੜੇ ਪਿੰਡ ਦੇ ਵਿੱਚ ਫਿਰ ਗ੍ਰਾਮ ਪੰਚਾਇਤ ਦਾ ਵੀ ਮਨ ਕਰਦਾ ਵੀ ਆਪਾਂ ਹੋਰ ਵਧੀਆ ਕਰੀਏ, ਹੋਰ ਵਧੀਆ ਕਰੀਏ। ਅਤੇ ਜਿੰਨਾ ਜਿੰਨੀ ਆਪਾਂ ਸ਼ਾਬਾਸ਼ੀ ਦੇਵਾਂਗੇ, ਹੱਲਾਸ਼ੇਰੀ ਦੇਵਾਂਗੇ ਪੰਚਾਇਤ ਨੂੰ, ਸਰਪੰਚ ਨੂੰ, ਅਤੇ ਆਪਣੇ ਉਨੇ ਹੀ ਕੰਮ ਜਿਹੜੇ ਵਧੀਆ ਹੋਰ ਪਿੰਡ ਦੇ ਵਿੱਚ ਹੋਣਗੇ। ਸੋ ਧੰਨਵਾਦ ਸਾਡੇ ਪਿੰਡ ਗੋਬਿੰਦਗੜ੍ਹ ਅਤੇ ਸਾਰੇ ਵੀਰਾਂ ਦਾ, ਸਮੁੱਚੀ ਗ੍ਰਾਮ ਪੰਚਾਇਤ ਦਾ, ਜਿਹੜੇ ਹੱਲਾਸ਼ੇਰੀ ਦੇ ਰਹੇ ਆ ਗ੍ਰਾਮ ਪੰਚਾਇਤ ਨੂੰ ਸਾਡੇ ਪਿੰਡ ਵਾਲੇ, ਅਤੇ ਸਰਪੰਚ ਸਾਹਿਬ ਦਾ ਧੰਨਵਾਦ ਆ। ਬਹੁਤ ਵਧੀਆ ਕੰਮ ਜਿਹੜੇ ਹੋ ਰਹੇ ਨੇ। ਐਮ ਐਲ ਏ ਆਪਣੇ ਅਮੋਲਕ ਸਿੰਘ ਜੀ ਅਤੇ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੀ। ਦੋਸਤੋ, ਕੰਮ ਬਸ ਲਓ ਨੌ 'ਤੇ ਆ ਅਤੇ ਦੋ ਤਿੰਨ ਜਿਹੜੇ ਆ ਕੁੱਪੇ ਜਿਹੇ ਹੋਰ ਬੰਨ ਗਏ ਅਤੇ ਲਾਸਟ ਟਰਾਲੀ ਬਣ ਰਹੀ ਆ। ਅਤੇ ਉਧਰਲੇ ਪਾਸੇ ਕਿਸ਼ਨਾ ਢਿੱਲੋਂ ਵੀ ਪਹੁੰਚ ਚੁੱਕਿਆ, ਬਾਈ ਚਾਹ ਲੈ ਕੇ ਆਇਆ। Sukhjinder Dhillon U S A ਵਾਲੇ ਦਾ ਛੋਟਾ ਵੀਰ ਬਾਈ Kishna Dhillon U S A ਪਹੁੰਚ ਚੁੱਕਿਆ। ਇੱਕ ਹੋਰ ਗੱਲ ਆ ਬਾਈ, ਆਮ ਤੌਰ 'ਤੇ ਆਪਾਂ ਦੇਖਦੇ ਹਾਂ ਵੀ ਸਰਪੰਚ ਕਹਿ ਦਿੰਦੇ ਆ ਵੀ ਐਂ ਕੰਮ ਕਰ ਦਿਓ ਅਤੇ ਐਂ ਕਰ ਦਿਓ ਅਤੇ ਪਾਸੇ ਹੋ ਕੇ ਖੜ੍ਹ ਜਾਂਦੇ ਆ, ਪਰ ਸਾਡਾ ਜਿਹੜਾ ਸਰਪੰਚ ਆ ਬਾਈ ਹਰਦੀਪ ਢਿੱਲੋਂ, ਦੇਖੋ ਤੁਹਾਡੇ ਸਾਹਮਣੇ ਐਂ ਕੋਲੇ ਖੜ੍ਹ ਕੇ ਕੰਮ ਕਰਵਾ ਰਿਹਾ। ਬਹੁਤ ਵਧੀਆ ਜਿਹੜਾ ਕੰਮ, ਸ਼ਲਾਘਾਯੋਗ ਕੰਮ ਬਾਈ ਵਰਗੇ ਕਰਾ ਰਹੇ ਆ।
ਤੇ ਕੋਲੇ ਖੜ੍ਹ ਕੇ ਨਹੀਂ ਅਗਲਾ ਕਹਿੰਦਾ ਆਪਾਂ ਕਿੱਧਰ ਮਿੱਟੀ ਗਾਰੇ ਦੇ ਵਿੱਚ ਲਿਬੜਾਂਗੇ, ਸਰਪੰਚ ਕਹਿ ਦਿੰਦਾ ਵੀ ਚੱਲੋ ਯਾਰ, ਮੁੰਡੇ ਕਰੀ ਜਾਂਦੇ ਆ ਵੀ ਪਾਸੇ ਹੋ ਗਏ ਆ।
ਆ ਦੋ ਮਿੰਟ ਵੇਟ ਕਰ ਲਾ, ਦੋ ਮਿੰਟ ਵੇਟ ਕਰ ਲੈ ਵੀਰੇ, ਮੈਂ ਪਿੱਛੇ ਹੋ ਜਾ, ਪਿੱਛੇ ਹੋ ਜਾ ਵੀਰੇ।
ਬੋਬੀ ਦਾ ਵੀ ਧੰਨਵਾਦ ਕਰਦੇ ਆ, ਬੋਬੀ ਬਹੁਤ ਵਧੀਆ ਕੰਮ ਕਰ ਰਿਹਾ।
ਭਾਂਡੇ ਕਿੱਥੇ?
ਤੇ ਸਰਪੰਚ ਦੀ ਆਪਾਂ ਗੱਲ ਕਰ ਰਹੇ ਸੀ, ਨਹੀਂ ਆਮ ਤੌਰ 'ਤੇ ਸਰਪੰਚ ਆਪਾਂ ਦੇਖਦੇ ਹੁੰਦੇ ਹਾਂ ਪਾਸੇ ਹੋ ਕੇ ਖੜ੍ਹ ਜਾਂਦੇ ਆ ਵੀ ਕਰ ਦੇਣਗੇ, ਆਪਾਂ ਕਹਿ ਤਾ ਗਾ ਬਸ। ਪਰ ਹਰਦੀਪ ਸਾਡੇ ਹਰਦੀਪ ਸਿੰਘ ਜੀ ਢਿੱਲੋਂ ਸਰਪੰਚ ਸਾਹਿਬ ਕੋਲੇ ਖੜ੍ਹ ਕੇ ਬਹੁਤ ਵਧੀਆ ਕੰਮ ਕਰਾ ਰਿਹਾ। ਬਾਈ ਕਿਸ਼ਨੇ ਢਿੱਲੋਂ ਨਾਲ ਕਰਾਂਗੇ ਗੱਲਬਾਤ। ਹੋਰ ਕਿਸ਼ਨੇ ਬਾਈ
ਠੀਕ ਹੈ ਜੀ, ਵਧੀਆ।
ਠੀਕ ਠਾਕ ਹੋ?
ਹਾਂ, ਵਧੀਆ ਵਧੀਆ।
ਚਾਹ ਲੈ ਕੇ ਆ ਗਏ ਫਿਰ, ਧੰਨਵਾਦ।
ਹਾਂ, ਆਪਣੇ ਪਿੰਡ ਦਾ ਕੰਮ ਚੱਲਦਾ ਯਾਰ।
ਤੇ ਕੀ ਕਹਿਣਾ ਚਾਹੁੰਦੇ ਆ ਸਰਪੰਚ ਸਾਹਿਬ ਬਾਰੇ, ਪੰਚਾਇਤ ਬਾਰੇ?
ਸਰਪੰਚ ਸਾਹਿਬ ਬਾਰੇ ਕਹਿਣਾ ਚਾਹੁੰਦੇ ਆ ਵੀ
ਹਾਂਜੀ, ਇੱਧਰ ਨੂੰ।
ਸਰਪੰਚੀ ਹੁਣ ਮਿਲਿਆ ਸਾਨੂੰ ਸਹੀ,
ਠੀਕ ਹੈ ਜੀ, ਠੀਕ ਹੈ ਜੀ,
ਦੇਖੋ ਕੰਮ ਕਰੀ ਜਾਂਦਾ ਹੈ,
ਬਹੁਤ ਵਧੀਆ, ਬਹੁਤ ਵਧੀਆ। ਗ੍ਰਾਮ ਪੰਚਾਇਤ ਗੋਬਿੰਦਗੜ੍ਹ।
ਜਿਉਂਦਾ ਵਸਦਾ ਰਹੇ।
ਹਾਂ,
ਹਜੇ ਤਾਂ ਸ਼ੁਰੂਆਤ ਕੀਤੀ ਆ।
ਸ਼ੁਰੂਆਤਾਂ ਹਲੇ ਤਾਂ, ਹਲੇ ਤਾਂ ਸ਼ੁਰੂਆਤਾਂ, ਆਗੇ ਆਗੇ ਦੇਖੋ ਹੋਤਾ ਹੈ ਕਿਆ।
ਹਾਂ, ਸ਼ੁਰੂਆਤਾਂ, ਹਾਂ ਸ਼ੁਰੂਆਤਾਂ। ਹਾਂ,
ਤੇ ਹੋਰ ਕੀ ਕਹਿਣਾ ਚਾਹੁੰਦੇ ਆ?
ਅੱਗੇ ਜਿਵੇਂ ਕਹਿੰਦੇ ਨਾ ਕੁੱਕੜ ਪਟਾਕਾ ਉਹ ਚਲਾਇਆ ਹੈ ਤਾਂ।
ਹਾਂ, ਅੱਛਾ, ਇਹ ਤਾਂ ਕੁੱਕੜ ਪੜਾਕਾ ਚਲਾਇਆ।
ਹਾਂ ਹਾਂ, ਬੰਬ ਚਲਾਉਣਾ ਹਜੇ।
ਇਹਦਾ ਬੰਬ ਜਿਹੜੇ ਉਹ ਤਾਂ ਜਾ ਕੇ ਬਣਦੇ ਹੁੰਦੇ ਆ ਇਸਤਬਾਜ਼ੀਆਂ ਛੁਰਲੀਆਂ ਜਿਹੀਆਂ, ਉਹ ਤਾਂ ਅਜੇ ਰਹਿੰਦੇ ਆ।
ਹਾਂ ਹਾਂਜੀ ਹਾਂਜੀ ਹਾਂ, ਰਹਿੰਦੇ ਆ।
ਠੀਕ ਆ, ਇਹ ਆ ਜੀ।
ਬਾਕੀ ਬਹੁਤ ਸੋਹਣਾ, ਧੰਨਵਾਦ ਆ ਸਰਪੰਚ ਸਾਹਿਬ।
ਹਾਂਜੀ, ਕੰਮ ਠੀਕ ਆ ਜੀ,
ਹੂੰ, ਤੇ ਚਾਹ ਪੀਓ ਜੀ।
ਪੀਨੇ ਆ ਗਏ। ਇਹ ਆ ਜੀ ਆਪਣਾ ਕਿਸ਼ਨਾ ਢਿੱਲੋਂ, ਬਾਈ Sukhjinder Dhillon U S A ਵਾਲੇ ਦਾ ਛੋਟਾ ਵੀਰ, ਬਾਬਾ ਬਿੱਕਰ ਸਿੰਘ ਦਾ ਪੋਤਰਾ ਬਾਈ ਕਿਸ਼ਨੇ ਢਿੱਲੋਂ ਜੀ ਸਾਡੇ ਅੱਜ ਚਾਹ ਦੀ ਸੇਵਾ ਕਰ ਰਹੇ ਆ, ਚਾਹ ਲੈ ਕੇ ਆਏ ਆ, ਧੰਨਵਾਦ ਕਰਾਂਗੇ। ਤੇ ਇਧਰਲੇ ਪਾਸੇ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਹਰਦੀਪ ਸਿੰਘ ਢਿੱਲੋਂ ਸਾਹਿਬ ਦਾ।
ਭਾਂਡੇ ਕਿੱਥੇ ਪਏ ਆਪਣੇ
ਤੇ ਦੋਸਤੋ ਬਹੁਤ ਵਧੀਆ ਜਿਹੜਾ ਕੰਮ ਪਿੰਡ ਗੋਬਿੰਦਗੜ੍ਹ ਦਬੜੀਖਾਨੇ ਦੇ ਸਰਪੰਚ ਸਾਹਿਬ ਕਰਾ ਰਹੇ ਆ।
ਸਰ? ਭਾਂਡੇ।
ਤੇ ਬਾਕੀ ਹਲੇ ਤਾਂ ਬਾਈ ਦੀ ਗੱਲ ਸਹੀ ਆ, ਹਜੇ ਤਾਂ ਕੁੱਕੜ ਪੜਾਕਾ ਹੀ ਛੱਡਿਆ, ਹਜੇ ਤਾਂ ਵੱਡੇ ਬੰਬ ਬਹੁਤ ਚੱਲਣੇ ਆ, ਕਿਉਂਕਿ ਹਲੇ ਹੋਰ ਬਹੁਤ ਚੰਗੇ ਜਿਹੜੇ ਕੰਮ, ਹੋਰ ਜਿਹੜੇ ਸ਼ਲਾਘਾਯੋਗ ਕੰਮ ਹੋਰ ਹੋਣ ਵਾਲੇ ਆ। ਉਹ ਵੀ ਇੱਕ ਕੰਮ ਹੋਰ ਵੀ ਹੋ ਰਿਹਾ ਆਪਣੇ ਪਿੰਡ ਦੇ ਵਿੱਚ, ਆਂਗਣ ਆਂਗਣਵਾੜੀ ਬਣ ਰਹੀ ਆ।
ਹਾਂਜੀ, ਅੱਛਾ ਜੀ, ਬਹੁਤ
ਹਾਂਜੀ, ਤੇ ਦਸ ਮਰਲੇ ਜਿਹੜਾ ਥਾਂ ਵੀ ਉਹ ਕਢਵਾਇਆ ਗਿਆ ਗਾ ਉੱਥੋਂ, ਪੰਚਾਇਤੀ ਥਾਂ।
ਵਧੀਆ। ਪੈਟਰੋਲ ਪੰਪ ਨੂੰ ਮਾਲਕ ਤੇ ਪਿੰਡ ਨੂੰ ਸਰਪੰਚ ਹੁਣ ਮਿਲਿਆ ਸਹੀ।
ਹਾਂਜੀ ਹਾਂਜੀ, ਠੀਕ ਹੈ ਜੀ। ਸੋ ਬਹੁਤ ਵਧੀਆ ਜਿਹੜਾ ਕੰਮਕਾਰ ਹੋ ਰਿਹਾ ਤੇ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਸਾਡੇ ਹਰਦੀਪ ਸਿੰਘ ਜੀ ਢਿੱਲੋਂ, ਸਮੁੱਚੀ ਗ੍ਰਾਮ ਪੰਚਾਇਤ ਦਾ। ਅਸੀਂ ਸਾਡੇ ਐਮ ਐਲ ਏ ਸਾਹਿਬ ਦਾ ਵੀ ਧੰਨਵਾਦ ਕਰਾਂਗੇ, ਅਮੋਲਕ ਸਿੰਘ ਜੀ ਸਾਡੇ ਐਮ ਐਲ ਏ ਸਾਹਿਬ, ਤੇ ਸਾਡੇ ਹਲਕੇ ਦੇ ਬਹੁਤ ਵਧੀਆ ਸਾਡੇ ਐਮ ਐਲ ਏ ਸਾਹਿਬ ਵੀ ਸਾਨੂੰ ਵਧੀਆ ਜਿਹੜਾ ਸਾਥ ਦੇ ਰਹੇ ਆ, ਧੰਨਵਾਦ ਕਰਦੇ ਹਾਂ। ਤੇ ਸਾਡੇ ਜਿੰਨਾ ਵੀਰਾਂ ਨੇ ਸੇਵਾ ਦੇ ਵਿੱਚ, ਇਹ ਸੇਵਾ ਦੇ ਵਿੱਚ ਹਿੱਸਾ ਪਾਇਆ, ਟਰੈਕਟਰ ਟਰਾਲੀਆਂ ਲੈ ਕੇ, ਕੋਈ ਕਰਾਹਾ ਲੈ ਕੇ ਆਇਆ, ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਡੇ ਨਾਲ ਸਾ ਮੋਢੇ ਦੇ ਨਾਲ ਮੋਢਾ ਲਾ ਕੇ ਚੱਲੇ ਆ, ਸਾਥ ਦਿੱਤਾ, ਸਾਰਿਆਂ ਦਾ ਧੰਨਵਾਦ।
ਪੰਮੇ।
ਲਓ ਜੀ,
ਮੈਂ ਬੱਚੇ ਲੈ ਕੇ ਆਉਣੇ ਹੋਣੇ ਆ ਯਾਰ।
ਅੱਗੇ ਫੱਟੀ ਜਿਹੜੀ ਕੀ ਨਾਂ ਲੈਂਦੇ ਆਗੇ, ਪੱਕਾ ਖਾਲਾ ਚੱਲ ਪਿਆ, ਉਹ ਸਾਫ਼ ਹੋਇਆ ਵਿਆ, ਹੁਣ ਫੱਟੀ ਕੱਢ ਦੇਣੀ ਆ। ਬਹੁ ਵੀ ਫੱਟੀ ਕੱਢ ਦੇ ਬਾਈ ਓਏ।
ਫੱਟੀ ਕੱਢਣੀ ਆਣਾ ਹੁਣ ਜੇ ਪਾਣੀ ਰੋ- ਰੋਕਿਆ ਸੀ।
ਹਾਂ, ਇਹ ਪਾਣੀ ਕਿਹੜਾ ਰੋਕਿਆ ਹੋਇਆ ਸੀ
ਅੱਛਾ, ਟਾਈਮ ਬਹੁਤ ਲੱਗਦਾ ਤੁਸੀਂ ਯਾਰ, ਤੜਕੇ ਲੱਗੇ ਮੈਂ ਹਨਾ।
ਫਿਰ ਤੜਕ ਟਰਾਲੀਆਂ ਬਹੁਤ ਬਣੀਆਂ ਯਾਰ।
ਪਰ ਬਾਤ ਅਹ ਛੋਟੀ ਆ ਹਨਾ।
ਹਾਂ,
ਕੰਮ ਕੰਮ
ਆ ਫੱਟੀ ਜੀ ਕੱਢ ਦੇ।
ਕੰਮ ਬਰੀਕ ਸੀ ਹਨਾ,
ਹੂੰ,
ਮਸ਼ੀਨ ਦੇ ਹਿਸਾਬ ਨਾਲ।
ਦੇਖੋ ਦੋਸਤੋ, ਇੰਨਾ ਡੂੰਘਾ ਖਾਲਾ ਜਿਹੜਾ ਇਹ ਹੋਇਆ। ਆਹ ਦੇਖੋ ਪਾਣੀ ਆ ਰਿਹਾ।
ਮਸ਼ੀਨ ਦੇ ਹਿਸਾਬ ਨਾਲ ਸਰਪੰਚਾ ਕੰਮ ਬਰੀਕ ਸੀ ਦਾ ਹਨਾ।
ਲਓ ਜੀ, ਇਹ ਹੁਣ ਜਾਣਾ ਪਾਣੀ ਚੂਕਦਾ ਸੇਮ ਨਾਲੇ ਦੇ ਵਿੱਚ।
ਕੰਮ ਠੀਕ ਆ ਯਾਰ, ਕਿੱਥੇ ਇੰਨਾ ਕਰੇ ਚੱਕ ਦੇ ਓਏ ਆਹ ਅੱਗੇ ਚੱਕ ਦੇ, ਉਹ ਚੁਕਾ ਦੇ ਯਾਰ। ਮੈਂ ਮੈਂ ਲਾਈ ਸੀ ਚੱਕ ਦੇ।
ਤੇ ਦੋਸਤੋ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਜਿਹੜਾ ਲਾਈਕ ਕਮੈਂਟ ਜ਼ਰੂਰ ਕਰਿਓ ਬਾਈ। ਬਾਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਹੜੇ ਆਪਾਂ ਚੰਗੇ ਕੰਮ ਕਰਾਉਣੇ ਹੈਗੇ, ਇਹਨਾਂ ਨੂੰ ਜਿਹੜਾ ਸ਼ੇਅਰ ਕਰਗੇ ਕਿ ਹੋਰ ਵੀ ਪਿੰਡਾਂ ਦੇ ਵਿੱਚ ਵਿਕਾਸ ਹੁੰਦੇ ਰਹਿਣ।
ਪੱਤਰਕਾਰ ਗਲਾਸ ਲਿਆਓ।
ਸੋ ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ, ਸਰਪੰਚ ਸਾਹਿਬ ਹਰਦੀਪ ਸਿੰਘ ਢਿੱਲੋ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਮੈਂਬਰ ਸਾਹਿਬਾਨ, ਸਮੁੱਚੇ ਨਗਰ ਦਾ ਬਹੁਤ ਬਹੁਤ ਧੰਨਵਾਦ। ਪਿੰਡ ਗੋਬਿੰਦਗੜ੍ਹ ਦਬੜੀਖਾਨਾ।
ਆ ਸਹੀ ਆ ਬਾਈ, ਬੋਤਲ ਲੈ ਜਾ ਚਾਹ ਤੇ ਘਰੇ ਲੈ ਕੇ ਚੰਗਾ।
ਆਇਆ ਜਾਂਦਾ ਚੂਕ ਦਾ ਪਾਣੀ ਬਈ।
ਆ ਪਾ ਨਾਲ ਝੋਲਾ ਇਹ ਕੱਲੀ ਬੋਤਲ ਹੀ ਭਾਂਡੇ ਤੇ ਲੈ ਫੜ।